ਜਿੱਥੇ ਪੂਰੇ ਭਾਰਤ ਦੇ ਵਿੱਚ ਅੱਜ ਦੁਸਹਿਰਾ ਮਨਾਇਆ ਜਾਣਾ ਸੀ ਤੇ ਸ਼ਾਮ ਦੇ ਵੇਲੇ ਰਾਵਣ ਦਾ ਪੁਤਲਾ ਫੂਕਿਆ ਜਾਣਾ ਸੀ, ਰਾਵਣ, ਕੁੰਭਕਰਨ ਤੇ ਮੇਘਨਾਥ ਦਾ ਪੁਤਲਾ ਫੂਕਿਆ ਜਾਣਾ ਸੀ। ਤੇ ਉਸ ਤੋਂ ਪਹਿਲਾਂ ਦੱਸ ਦਈਏ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ viral ਹੋਈ ਸੀ। ਇਸ ਜਗ੍ਹਾ ਦੇ ਉੱਤੇ ਔਰੰਗਜ਼ੇਬ ਦਾ ਪੁਤਲਾ ਜਿਹੜਾ ਰੋਜਰ ਸੰਧੂ ਹੁਣਾਂ ਵੱਲੋਂ ਬਣਾਇਆ ਗਿਆ ਸੀਗਾ ਤੇ ਅੱਜ ਦੱਸਿਆ ਜਾ ਰਿਹਾ ਹੈ ਕਿ ਦੁਸਹਿਰੇ ਵਾਲੇ ਦਿਨ ਹੀ ਪੁਲਿਸ ਵੱਡੀ ਗਿਣਤੀ ਤੇ ਆਉਂਦੀ ਆ, ਪੁਲਿਸ ਦੀਆਂ ਗੱਡੀਆਂ ਭਰ ਕੇ ਤੇ ਉੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਔਰੰਗਜ਼ੇਬ ਦਾ ਪੁਤਲਾ ਉਰੇ ਬਣਾਇਆ ਸੀਗਾ ਤੇ ਉਸ ਦਾ ਹਾਲਾਤ ਦੇਖੋ ਪਹਿਲਾਂ ਕੀ ਹਾਲਾਤ ਬਣ ਗਏ ਹੋਏ ਆ। ਜ਼ਰੂਰ ਤੁਹਾਨੂੰ ਦੱਸਾਂਗੇ ਕਿ ਕੀ ਕਾਰਨ ਆ ਇਹ ਹਾਲਾਤ ਬਣਾਉਣ ਦੇ ਤੇ ਕਿਹਨੇ ਕੀਤੇ ਇਹ ਹਾਲਾਤ ਇਦਾਂ ਦੇ। ਔਰੰਗਜ਼ੇਬ ਦਾ ਜਿਹੜਾ ਪੁਤਲਾ ਬਣਾਇਆ ਸੀ ਰੋਜਰ ਸੰਧੂ ਨੇ। ਜੀ ਹਾਂ, ਹੁਣ ਤੁਹਾਨੂੰ ਦੱਸ ਦਈਏ ਪੁਲਿਸ ਸਵੇਰੇ ਆਉਂਦੀ ਆ, ਸਵੇਰੇ ਆ ਕੇ ਦੇਖੋ ਕਿਸ ਤਰੀਕੇ ਦੇ ਨਾਲ ਤੋੜ ਭੰਨ ਕਰਦੀ ਆ ਪੁਤਲੇ ਦੀ ਤੇ ਕੀ ਹਾਲਾਤ ਬਣ ਦਿੰਦੀ ਆ। ਤੇ ਦੱਸ ਦਈਏ ਕਿ ਜਿਹੜਾ ਰੂਪ ਹੈ ਇਹ ਪੁਲਿਸ ਨੇ ਆ ਕੇ ਦਿੱਤਾ ਹੈ ਪੁਤਲੇ ਦਾ। ਇਸ ਤੋਂ ਪਹਿਲਾਂ ਰੋਜਰ ਸੰਧੂ ਨੇ ਦੱਸ ਦਈਏ ਕਿ ਵੀਡੀਓ ਪਾਈ ਸੀਗੀ ਤੇ ਉਹਨੇ ਬੋਲ ਕੇ ਦੱਸਿਆ ਕਿ ਔਰੰਗਜ਼ੇਬ ਜਿਹੜਾ ਸੀਗਾ ਉਸਨੇ ਕਾਫੀ ਦੱਸ ਦਈਏ ਕਿ ਸਿੱਖਾਂ ਦੇ ਉੱਤੇ ਕਤਲੇਆਮ ਕੀਤਾ ਸੀਗਾ ਤੇ ਕਾਫੀ ਦੱਸ ਦਈਏ ਕਿ ਆਪਣਾ ਰੋਬ ਜਤਾਉਂਦਾ ਸੀਗਾ ਸਿੱਖਾਂ ਦੇ ਉੱਤੇ ਤੇ ਉਸਨੇ ਆਪਣੇ ਪਰਿਵਾਰ ਤੱਕ ਨਹੀਂ ਛੱਡੇ, ਆਪਣਾ ਰੋਬ ਪਰਿਵਾਰ ਦੇ ਉੱਤੇ ਵੀ ਜਤਾਉਂਦਾ ਰਹਿੰਦਾ ਸੀਗਾ। ਤੇ ਉਸ ਕਾਰਨ ਦੱਸ ਦਈਏ ਕਿ ਉਹਦਾ ਹੰਕਾਰ ਤੋੜਨ ਦੇ ਲਈ ਜਿਹੜਾ ਅੱਜ ਹੈ ਉਹਨਾਂ ਨੇ ਉਰੇ ਪੁਤਲਾ ਫੂਕਣਾ ਸੀਗਾ, ਇੱਕ ਨਵੀਂ ਰੀਤ ਸ਼ੁਰੂ ਕਰਨੀ ਸੀਗੀ ਪਿੰਡ ਦੇ ਵਿੱਚ। ਉਸ ਤੋਂ ਪਹਿਲਾਂ ਹੀ ਪੁਲਿਸ ਨੇ ਦੇਖ ਸਕਦੇ ਹੋ ਕਿ ਕੀ ਹਾਲਾਤ ਕਰ ਦਿੱਤੇ ਹੋਏ ਆ। ਰੋਜਰ ਸੰਧੂ ਹੁਣਾਂ ਨੇ ਇਸ ਜਗ੍ਹਾ ਦੇ ਉੱਤੇ ਔਰੰਗਜ਼ੇਬ ਦਾ ਪੁਤਲਾ ਬਣਾਇਆ ਸੀਗਾ ਤੇ ਉਸ ਨੂੰ ਅੱਜ ਸ਼ਾਮ ਜਿਹੜਾ ਫੂਕਿਆ ਜਾਣਾ ਸੀਗਾ। ਤੇ ਦੱਸ ਦਈਏ ਕਿ ਉਸ ਦੇ ਵਿੱਚ Instagram ਦੇ ਕਾਫੀ ਇਨਫਲੂਐਂਸਰ ਤੇ ਹੋਰ ਵੀ ਜਿਹੜੇ ਦੱਸ ਦਈਏ ਕਿ ਮੋਹਤਬਰ ਵਿਅਕਤੀ ਨੇ ਉਹ ਉਰੇ ਪਹੁੰਚਣੇ ਸੀਗੇ। ਮੋਹਤਬਰ ਬੰਦਿਆਂ ਨੇ ਪਹੁੰਚ ਕੇ ਉਸ ਔਰੰਗਜ਼ੇਬ ਦੇ ਪੁਤਲੇ ਨੂੰ ਅੱਗ ਲਾਉਣੀ ਸੀਗੀ। ਪੁਲਿਸ ਕੋਲੋਂ ਪਰਮਿਸ਼ਨ ਸ਼ਾਇਦ ਲਈ ਸੀਗੀ ਜੋ ਸੂਤਰ ਦੱਸ ਰਿਹਾ, ਪਰ ਇਹ ਨਹੀਂ ਪਤਾ ਰਾਵਣ ਦੀ ਪਰਮਿਸ਼ਨ ਸੀਗੀ ਜਾਂ ਔਰੰਗਜ਼ੇਬ ਦੀ ਪਰਮਿਸ਼ਨ ਸੀਗੀ। ਉਸ ਤੋਂ ਪਹਿਲਾਂ ਇਹ ਦਿਹਾਤ ਦੀ ਪੁਲਿਸ ਉਰੇ ਪਹੁੰਚਦੀ ਹੈ ਵੱਡੀ ਗਿਣਤੀ 'ਚ। ਉਹਨਾਂ ਵੱਲੋਂ ਔਰੰਗਜ਼ੇਬ ਦਾ ਪੁਤਲਾ ਦੇਖੋ ਕੀ ਹਾਲਾਤ ਬਣਾਤੇ ਹੋਏ ਆ। ਆਹ ਦੇਖੋ ਕੁਝ ਪਾਰਟਸ ਨੇ ਉਰੇ ਖਿਲਰੇ ਹੋਏ ਆ। ਤੇ ਔਰੰਗਜ਼ੇਬ ਦੇ ਪੁਤਲਾ ਜਿਹੜਾ ਦੱਸਦੇ ਕਿ ਬਣਿਆ ਸੀਗਾ ਤੇ ਅੱਜ ਆ ਜਿਹੜੀ ਉਸ ਦੇ ਵਿੱਚ ਪਰਾਲੀ ਪਰੂੜੀ ਪਾਣੀ ਸੀਗੇ ਤੇ ਪਟਾਕੇ ਪਟੂਕੇ ਜਿਹੜੇ ਸਾਰੇ ਫਿੱਟ ਕਰਨੇ ਸੀਗੇ। ਦੱਸਦੇ ਕਿ ਪੁਲਿਸ ਉਰੇ ਪਹੁੰਚੀ ਹੈ, ਬਾਂਸ ਸਮੇਤ ਤੇ ਪਟਾਕੇ ਪਟੂਕੇ ਸਭ ਕੁਝ ਪੱਟ ਕੇ ਲੈ ਗਈ ਹੋਈ ਹੈ। ਆ ਜਿਹੜੀ ਦੇਖ ਰਹੇ ਹੋ ਤਸਵੀਰ, ਇਹ ਔਰੰਗਜ਼ੇਬ ਦੇ ਪੁਤਲੇ ਦੀ ਜਿਹੜੀ ਬਾਂਹ ਪਈ ਹੋਈ ਹੈ ਤੇ ਹੋਰ ਜਿਹੜਾ ਸਾਰਾ ਸਮਾਨ ਆਲੇ ਦੁਆਲੇ ਇਸ ਵਕਤ ਪਿਆ ਹੋਇਆ। ਦੱਸਦੇ ਕਿ ਅੱਜ ਸ਼ਾਮ ਵੇਲੇ ਜਿਹੜਾ ਪੁਤਲਾ ਉਰੇ ਫੂਕਿਆ ਜਾਣਾ ਸੀਗਾ, ਤਿਆਰ ਕਰਕੇ ਪੁਤਲਾ ਖੜਾ ਕੀਤਾ ਸੀਗਾ। ਇਸ ਖਬਰ ਬਾਰੇ ਤੁਹਾਡੇ ਕੀ ਵਿਚਾਰ ਨੇ ਤੇ ਪੁਲਿਸ ਨੇ ਇਹ ਪੁਤਲਾ ਤੋੜ ਕੇ ਔਰੰਗਜ਼ੇਬ ਦਾ ਸਹੀ ਕੀਤਾ ਹੈ ਜਾਂ ਗਲਤ ਕੀਤਾ ਹੈ ਤੇ ਜਿਹੜਾ ਰੋਜਰ ਸੰਧੂ ਨੇ ਇਹ ਪੁਤਲਾ ਬਣਾਇਆ ਸੀਗਾ ਉਸ ਬਾਰੇ ਤੁਹਾਡੇ ਕੀ ਵਿਚਾਰ ਨੇ? ਇਹੋ ਜਿਹੀ ਰੀਤ ਜਿਹੜੀ ਹੈ ਚੱਲਣੀ ਚਾਹੀਦੀ ਹੈ ਜਾਂ ਨਹੀਂ ਚੱਲਣੀ ਚਾਹੀਦੀ? ਵੱਡੀ ਗੱਲ ਦੱਸਦੇ ਕਿ ਬਿਲਕੁਲ ਹੀ ਨਾਲ ਰਾਮਲੀਲਾ ਗਰਾਊਂਡ ਹੈ, ਸਾਂਝੀ ਗਰਾਊਂਡ ਹੈ। ਉਸ ਗਰਾਊਂਡ ਦੇ ਵਿੱਚ ਵੀ ਦੱਸਦੇ ਕਿ ਦੁਸਹਿਰਾ ਮਨਾਇਆ ਜਾਣਾ ਸੀਗਾ, ਕੁੰਭਕਰਨ, ਮੇਘਨਾਥ ਤੇ ਰਾਵਣ ਦਾ ਪੁਤਲਾ ਫੂਕਿਆ ਜਾਣਾ ਸੀਗਾ ਤੇ ਉਸ ਦੇ ਸਾਹਮਣੇ ਹੀ ਜੇਕਰ ਗੱਲ ਕਰੀਏ ਔਰੰਗਜ਼ੇਬ ਦਾ ਪੁਤਲਾ ਫੂਕਿਆ ਜਾਣਾ ਸੀ। ਇਸ ਬਾਰੇ ਜ਼ਰੂਰ ਵਿਚਾਰ ਦਿਓ, ਤੁਹਾਡੇ ਕੀ ਵਿਚਾਰ ਨੇ ਕਿ ਰੋਜਰ ਸੰਧੂ ਹੁਣਾਂ ਦੇ ਇਸ ਜਿਹੜੇ ਉਪਰਾਲੇ ਬਾਰੇ ਜਾਂ ਜਿਹੜਾ ਇਹ ਕੰਮ ਉਹਨਾਂ ਨੇ ਕਰਨਾ ਸੀਗਾ, ਪੁਤਲਾ ਫੂਕਣਾ ਸੀਗਾ, ਇਸ ਬਾਰੇ ਤੁਹਾਡਾ ਕੀ ਕਹਿਣਾ ਤੇ ਕਿਹੋ ਜਿਹਾ ਕਦਮ ਇਹਨਾਂ ਨੇ ਚੱਕਿਆ, ਜ਼ਰੂਰ ਦੱਸਿਓ ਕਮੈਂਟਾਂ ਰਾਹੀਂ।